ਧਨ ਤੋਂ ਬਿਨਾਂ ਜੀਵਣਾ ਬੜਾ ਔਖਾ ਹੈ, ਪਰ ਸਿਰਫ ਧਨ ਵਾਸਤੇ ਜੀਵਣਾ, ਇਹ ਜੀਵਣਾ ਕੋਈ ਜੀਵਣਾ ਨਹੀਂ। ਰੋਟੀ ਤੋਂ ਬਿਨਾਂ ਜੀਵਣਾ ਬੜਾ ਔਖਾ ਹੈ, ਪਰ ਸਿਰਫ ਰੋਟੀ ਵਾਸਤੇ ਜੀਵਣਾ, ਇਹ ਜੀਵਨ ਕੋਈ ਜੀਵਨ ਨਹੀਂ। ਰੋਟੀ ਲੋੜ ਹੈ, ਧਨ ਲੋੜ ਹੈ। ਇਹਨੂੰ ਜਨਾਬ ਕਵੀ ਰਹੀਮ ਦਰਬਾਰੇ ਅਕਬਰੀ ਦੇ ਨੌ ਰਤਨਾਂ ਦੇ ਚੋਂ ਇੱਕ ਰਤਨ ਇੰਜ ਬਿਆਨ ਕਰਦੇ ਨੇ: ਪਾਣੀ ਬਾੜੇ ਨਾਵ ਮੈਂ, ਘਰ ਮੈਂ ਬਾੜੇ ਦਾਮ, ਦੋਨੋਂ ਹਾਥ ਉਲੀਚੀਏ, ਯਹੀ ਸੱਜਣ ਕੋ ਕਾਮ। ਕਹਿੰਦੇ ਪਾਣੀ ਤੋਂ ਬਿਨਾਂ ਬੇੜੀ ਚੱਲ ਨਹੀਂ ਸਕਦੀ। ਚੱਲਣ ਵਾਸਤੇ ਪਾਣੀ ਚਾਹੀਦਾ ਹੈ, ਪਰ ਪਾਣੀ ਤੋਂ ਬਿਨਾਂ ਬੇੜੀ ਡੁੱਬ ਨਹੀਂ ਸਕਦੀ। ਡੁੱਬਣ ਵਾਸਤੇ ਵੀ ਪਾਣੀ ਚਾਹੀਦਾ। ਬੇੜੀ ਚੱਲਦੀ ਹੈ ਪਾਣੀ ਦੇ ਵਿੱਚ, ਬੇੜੀ ਡੁੱਬਦੀ ਹੈ ਪਾਣੀ ਦੇ ਵਿੱਚ। ਧਨ ਤੋਂ ਬਿਨਾਂ ਜ਼ਿੰਦਗੀ ਦੀ ਬੇੜੀ ਚੱਲ ਨਹੀਂ ਸਕਦੀ, ਪਰ ਜਦ ਡੁੱਬਦੀ ਹੈ ਤਾਂ ਧਨ ਦੇ ਚ ਹੀ ਡੁੱਬ ਕੇ ਰਹਿ ਜਾਂਦੀ। ਪਰਿਵਾਰ ਤੋਂ ਬਿਨਾਂ ਜ਼ਿੰਦਗੀ ਦੀ ਨੌਕਾ ਚੱਲ ਨਹੀਂ ਸਕਦੀ, ਪਰ ਜਦ ਡੁੱਬਦੀ ਹੈ ਤਾਂ ਪਰਿਵਾਰ ਦੇ ਚ ਹੀ ਗਰਕ ਹੋ ਕੇ ਰਹਿ ਜਾਂਦੀ। ਕਾਰੋਬਾਰ ਤੋਂ ਬਿਨਾਂ ਜੀਵਨ ਚੱਲ ਨਹੀਂ ਸਕਦਾ, ਇਹ ਬੇੜੀ ਚੱਲ ਨਹੀਂ ਸਕਦੀ, ਪਰ ਡੁੱਬਦੀ ਹੈ ਤਾਂ ਕਾਰੋਬਾਰ ਦੇ ਚ ਹੀ ਗਰਕ ਹੋ ਕੇ ਰਹਿ ਜਾਂਦੀ। ਤੇ ਬੜੇ ਧਿਆਨ ਨਾਲ ਸੁਣਨਾ, ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਹਮ ਦੇਖਾਂ ਤੈਂ ਡੁੱਬਿਆ ਨੇ, ਮੈਂ ਤੇ ਦੇਖਦਾ ਸਭ ਬੇੜੀਆਂ ਡੁੱਬੀਆਂ ਤੇ ਗਰਕ। ਡੁੱਬੇ ਹੋਏ ਦੀ ਪਹਿਚਾਨ ਅਗਰ ਇੱਕ ਸਿੱਖ ਦੀ ਜੋ ਹੈ ਪਹਿਚਾਨ ਕਰੀਏ ਡੁੱਬੇ ਹੋਏ ਦੀ, ਨਿਤਨੇਮ ਡੁੱਬ ਗਿਆ ਹੋਵੇਗਾ, ਅੰਮ੍ਰਿਤ ਵੇਲਾ ਡੁੱਬ ਗਿਆ ਹੋਵੇਗਾ, ਰਹਿਤ ਬਹਿਤ ਡੁੱਬ ਗਈ ਹੋਵੇਗੀ, ਡੁੱਬ ਗਿਆ, ਗਰਕ ਹੋ ਗਿਆ, ਨਹੀਂ ਹੋਵੇਗਾ। ਹਮ ਦੇਖਾਂ ਤੈਂ ਡੁੱਬੇ। ਮਹਾਰਾਜ ਕਹਿੰਦੇ ਨੇ ਮੈਂ ਗੌਰ ਨਾਲ ਦੇਖਦਾ ਮਨੁੱਖ ਤੇ ਡੁੱਬ ਗਿਆ। ਇੱਕ ਹੋਰ ਨੁਕਤਾ ਵੀ ਮੈਂ ਬਿਆਨ ਕਰ ਦਿਆਂ। ਪਾਣੀ ਜਿਹੜਾ ਹੈ, ਸਾਗਰ ਪਾਣੀ, ਦਰਿਆਵਾਂ ਦਾ, ਸਰੋਵਰਾਂ ਦਾ, ਇਹਨਾਂ ਦੇ ਕੁੱਤੇ ਤੈਰਦੇ ਨੇ, ਗਊਆਂ ਵੀ ਤੈਰਦੀਆਂ ਨੇ, ਸ਼ੇਰ ਵੀ ਤੈਰਦੇ ਨੇ, ਘੋੜੇ ਵੀ ਤੈਰਦੇ ਨੇ, ਮੱਝਾਂ ਵੀ ਤੈਰਦੀਆਂ ਨੇ। ਮੱਝ ਵੀ ਬੜੀ ਆਸਾਨੀ ਨਾਲ ਤੈਰ ਕੇ ਚਲੀ ਜਾਂਦੀ। ਇਤਨਾ ਭਾਰੀ ਭਰਕਮ ਹਾਥੀ ਮੈਂ ਗਹਿਰੀ ਝੀਲਾਂ ਦੇ ਵਿੱਚ ਦੇਖਿਆ, ਇਸ਼ਨਾਨ ਕਰਦੇ ਹਾਥੀਆਂ ਨੂੰ ਗਹਿਰੇ ਪਾਣੀ ਚਲੇ ਜਾਂਦੇ, ਤੈਰਦੇ ਬਾਹਰ ਆ ਜਾਂਦੇ। ਹੱਦ ਹੋ ਗਈ। ਪਹਾੜ, ਹਾਥੀ ਤੈਰਦੇ ਨੇ, ਘੋੜੇ ਤੈਰਦੇ ਨੇ, ਮੱਝਾਂ ਤੈਰਦੀਆਂ ਨੇ, ਗਊਆਂ ਤੈਰਦੀਆਂ ਨੇ, ਕੁੱਤੇ ਤੈਰਦੇ ਨੇ, ਮਨੁੱਖ ਡੁੱਬਦੇ ਨੇ। ਸਿਰਫ ਮਨੁੱਖ ਡੁੱਬਦਾ, ਬੰਦਾ ਡੁੱਬਦਾ। ਕਿਆ ਪਾਣੀ ਦਾ ਬੰਦੇ ਨਾਲ ਵੈਰ ਹੈ? ਨਹੀਂ।
ਬੰਦਾ ਕੇਵਲ ਜ਼ਿੰਦਾ ਜਿਹੜਾ ਹੈ ਉਹ ਡੁੱਬਦਾ ਹੈ, ਲਾਸ਼ਾਂ ਤੇ ਤੈਰਦੀਆਂ ਨੇ, ਲਾਸ਼ਾਂ ਤੈਰਦੀਆਂ ਨੇ, ਮੁਰਦੇ ਤੈਰਦੇ ਨੇ। ਹਾਲਾਂਕਿ ਲਾਸ਼ ਵਜ਼ਨੀ ਹੋ ਜਾਂਦੀ ਹੈ, ਭਾਰੀ ਹੋ ਜਾਂਦੀ, ਤੈਰਦੀ ਹੈ। ਭਾਰਤ ਦੇ ਸੰਤਾਂ ਦੇ ਸਰੀਰ ਨੂੰ ਜਲ ਪ੍ਰਵਾਹ ਕਰਦੇ ਨੇ, ਦਾਹ ਸੰਸਕਾਰ ਨਹੀਂ ਕਰਦੇ। ਗੰਗਾ ਦੇ ਵਿੱਚ ਜਦ ਇਹ ਜਲ ਪ੍ਰਵਾਹ ਕੀਤਾ ਜਾਂਦਾ ਹੈ ਕਿਸੇ ਸਾਧੂ ਦੇ ਸਰੀਰ ਨੂੰ, ਮੈਂ ਦੇਖਿਆ ਵਜ਼ਨੀ ਪੱਥਰ ਨਾਲ ਬੰਨੇ ਜਾਂਦੇ, ਕਿਉਂ? ਲਾਸ਼ ਤੈਰਨ ਲੱਗ ਪੈਂਦੀ ਹੈ। ਮੁਰਦੇ ਤੈਰਦੇ ਨੇ, ਜ਼ਿੰਦਾ ਮਨੁੱਖ ਡੁੱਬਦੇ ਨੇ। ਕਿਉਂ? ਆਪਣਾ ਸੰਤੁਲਨ ਗਵਾ ਬੈਠਦੇ ਨੇ, ਬੈਲੈਂਸ ਵਿਗਾੜ ਬੈਠਦੇ, ਡੁੱਬ ਜਾਂਦੇ। ਸੰਸਾਰ ਨਹੀਂ ਡੋਬਦਾ ਮਨੁੱਖ ਨੂੰ, ਧਨ ਸੰਪਦਾ ਨਹੀਂ ਡੋਬਦੀ, ਪਰਿਵਾਰ ਨਹੀਂ ਡੋਬਦਾ। ਜਨਕ ਦਾ ਪਰਿਵਾਰ ਸੀ, ਸਾਰੇ ਭਗਤ ਪਰਿਵਾਰ ਵਾਲੇ ਨੇ। ਪਰਿਵਾਰ ਨਹੀਂ ਡੋਬਦਾ, ਪਦਾਰਥ ਨਹੀਂ ਡੋਬਦੇ। ਦਰਅਸਲ ਮਨੁੱਖ ਆਪਣਾ ਸੰਤੁਲਨ ਖੋ ਬੈਠਦਾ ਹੈ, ਆਪਣਾ ਬੈਲੈਂਸ ਵਿਗਾੜ ਬੈਠਦਾ ਹੈ। ਜਿਵੇਂ ਜ਼ਿੰਦਾ ਮਨੁੱਖ ਪਾਣੀ ਦੇ ਵਿੱਚ ਵੀ ਡੁੱਬਦੇ ਨੇ, ਇਹ ਜੀਵਦੇ ਜਾਗਦੇ ਮਨੁੱਖ ਸੰਸਾਰ ਦੇ ਵਿੱਚ ਵੀ ਡੁੱਬ ਜਾਂਦੇ ਨੇ, ਪਰਿਵਾਰ ਦੇ ਵਿੱਚ ਵੀ ਡੁੱਬ ਜਾਂਦੇ ਨੇ, ਕਾਰੋਬਾਰ ਦੇ ਵਿੱਚ ਵੀ ਡੁੱਬ ਜਾਂਦੇ ਨੇ। ਮੂਲ ਰੂਪ ਦੇ ਜੋ ਮਨ ਦੇ ਵਿੱਚ ਵਿਚਾਰ ਚੱਲਦੇ ਨੇ, ਉਹਨਾਂ 'ਚ ਹੰਕਾਰ ਚੱਲਦਾ ਹੈ, ਲੋਭ ਚੱਲਦਾ ਹੈ, ਕਾਮ ਚੱਲਦਾ ਹੈ, ਇਹੀ ਚੱਲਦਾ ਹੈ। ਜੈਸੇ ਸਰੀਰ ਦੇ ਵਿੱਚ ਖੂਨ ਗਰਦਿਸ਼ ਕਰਦਾ ਹੈ, ਮਨੁੱਖ ਦੇ ਮਨ ਦੇ ਵਿੱਚ ਹੰਕਾਰ ਗਰਦਿਸ਼ ਕਰਦਾ ਹੈ, ਲੋਭ ਗਰਦਿਸ਼ ਕਰਦਾ ਹੈ, ਕਾਮ ਗਰਦਿਸ਼ ਕਰਦਾ ਹੈ। ਵਿਚਾਰਾਂ ਦੇ ਵਿੱਚ ਇਹਨਾਂ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਹੋਵੇਗਾ। ਕਦੀ ਦੇਖਣਾ, ਇਹੋ ਮਨ ਆਰਸੀ ਕੋਈ ਗੁਰਮੁਖ ਦੇਖੇ। ਕਦੀ ਕਦਾਈ ਕੋਈ ਗੁਰਮੁਖ ਆਪਣਾ ਮਨ ਦਾ ਦਰਪਣ ਦੇਖਦਾ, ਸ਼ੀਸ਼ਾ, ਤੇ ਮਨ ਨੂੰ ਦੇਖਣਾ ਕੀ ਹੈ? ਆਪਣੇ ਵਿਚਾਰਾਂ ਨੂੰ ਦੇਖਣਾ, ਆਪਣੀਆਂ ਯਾਦਾਂ ਨੂੰ ਦੇਖਣਾ, ਅੰਦਰ ਕੀ ਯਾਦਾਂ ਚੱਲਦੀਆਂ ਰਹਿੰਦੀਆਂ, ਅੰਦਰ ਕੀ ਸੋਚਣੀ ਚੱਲਦੀ ਰਹਿੰਦੀ, ਅੰਦਰ ਕੀ ਵਿਚਾਰ ਚੱਲਦੇ ਰਹਿੰਦੇ ਨੇ। ਭਾਰਤ ਦੇ ਤਮਾਮ ਅਵਤਾਰੀ ਪੁਰਸ਼ ਕਹਿੰਦੇ ਨੇ ਵਿਚਾਰਾਂ ਦੇ ਵਿੱਚ ਹੰਕਾਰ ਚੱਲਦਾ ਹੈ, ਲੋਭ ਚੱਲਦਾ ਹੈ, ਕਾਮ ਚੱਲਦਾ ਹੈ। ਮੈਂ ਕ੍ਰੋਧ ਤੇ ਮੋਹ ਦਾ ਜ਼ਿਕਰ ਨਹੀਂ ਕੀਤਾ, ਇਹਨੂੰ ਅਸਥਾਈ ਰੂਪ ਦੇ ਵਿੱਚ ਨਹੀਂ ਮੰਨਦੇ। ਇਹ ਉਹਨਾਂ ਤਿੰਨਾਂ ਦੀ ਛਾਇਆ ਹੈ, ਮੋਹ ਤੇ ਕ੍ਰੋਧ। ਜਿਹੜਾ ਹੰਕਾਰ ਪੂਰਤੀ ਦੇ ਸਹਾਇਕ ਹੋ ਜਾਏ ਉਸ ਤੇ ਮੋਹ ਆ ਜਾਂਦਾ ਹੈ, ਜਿਹੜਾ ਰੁਕਾਵਟ ਖੜੀ ਕਰਦੇ ਉਸ ਤੇ ਕ੍ਰੋਧ ਆ ਜਾਂਦਾ ਹੈ। ਜਿਹੜਾ ਲੋਭ ਪੂਰਤੀ ਦੀ ਥੋੜੀ ਜਿਹੀ ਮਦਦ ਕਰ ਦੇਵੇ ਉਸ ਤੇ ਮੋਹ ਆ ਜਾਂਦਾ ਹੈ, ਪਿਆਰਾ ਲੱਗਦਾ ਹੈ, ਚੰਗਾ ਹੈ। ਜਿਹੜਾ ਰੁਕਾਵਟ ਖੜੀ ਕਰਦੇ ਉਸ ਤੇ ਕ੍ਰੋਧ ਆ ਜਾਂਦਾ ਹੈ। ਜਿਹੜਾ ਕਾਮ ਪੂਰਤੀ ਦੇ ਸਹਾਇਕ ਹੋ ਜਾਏ, ਮਦਦਗਾਰ ਹੋ ਜਾਏ, ਉਸ ਤੇ ਮੋਹ ਆ ਜਾਂਦਾ ਹੈ, ਜਿਹੜਾ ਰੁਕਾਵਟ ਖੜੀ ਕਰਦੇ ਉਸ ਤੇ ਕ੍ਰੋਧ ਆ ਜਾਂਦਾ ਹੈ।
ਕ੍ਰੋਧ ਕਮਜ਼ੋਰ ਤੇ ਆਉਂਦਾ ਹੈ ਤੇ ਕ੍ਰੋਧ ਬੇਗਾਨੇ ਤੇ ਆਉਂਦਾ ਹੈ। ਤਾਕਤਵਰ ਅਗਰ ਸਾਹਮਣੇ ਹੈ, ਉਸਨੇ ਹੰਕਾਰ ਨੂੰ, ਲੋਭ ਨੂੰ ਚੋਟ ਪਹੁੰਚਾਈ ਹੈ, ਮਨੁੱਖ ਕ੍ਰੋਧ ਨਹੀਂ ਕਰ ਸਕਦਾ, ਕ੍ਰੋਧ ਪੀ ਜਾਂਦਾ ਹੈ। ਅਗਲਾ ਸ਼ਕਤੀਸ਼ਾਲੀ ਹੈ। ਕ੍ਰੋਧ ਅਕਸਰ ਮਨੁੱਖ ਕਮਜ਼ੋਰ ਤੇ ਕਰੇਗਾ, ਕ੍ਰੋਧ ਅਕਸਰ ਮਨੁੱਖ ਬੇਗਾਨੇ ਤੇ ਕਰੇਗਾ, ਓਪਰੇ ਤੇ ਕਰੇਗਾ, ਆਪਣੇ ਤੇ ਨਹੀਂ ਕਰੇਗਾ। ਇੱਕ ਨਿੱਕਾ ਜਿਹਾ ਉਦਾਹਰਣ, ਬੈਠਾ ਇੱਕ ਸੰਪੰਨ ਮਨੁੱਖ ਆਪਣੇ ਘਰ ਵਿੱਚ ਅਖਬਾਰ ਪਿਆ ਪੜ੍ਹਦਾ। ਇੱਕਦਮ ਭਾਂਡਿਆਂ ਦੇ ਟੁੱਟਣ ਦੀ ਆਵਾਜ਼ ਆਈ। ਇਤਨੀ ਸਾਰੀ ਕਰੋਕਰੀ ਟੁੱਟ ਗਈ, ਆਵਾਜ਼ ਬੜੀ ਵੱਡੀ, ਇੰਨੀਆਂ ਪਲੇਟਾਂ ਟੁੱਟ ਗਈਆਂ, ਕੱਪ ਟੁੱਟ ਗਏ। ਤਾਂ ਉਹਨੇ ਨੌਕਰ ਨੂੰ ਗਾਲਾਂ ਕੱਢਣੀਆਂ ਸ਼ੁਰੂ ਕੀਤੀ, ਡਾਂਟਣਾ ਸ਼ੁਰੂ ਕੀਤਾ। ਨੌਕਰ ਸਾਹਮਣੇ ਆਇਆ, ਜੇ ਦੇਖਿਆ ਨਹੀਂ, ਧਿਆਨ ਅਖਬਾਰ ਦੇ ਚ, ਗਾਲਾਂ ਕੱਢੀ ਜਾ ਰਿਹਾ, ਦੇਖ ਕੇ ਕੰਮ ਨਹੀਂ ਕਰਦਾ, ਇੰਨਾ ਨੁਕਸਾਨ ਕਰ ਦਿੱਤਾ। ਨੌਕਰ ਅੱਗੇ ਆ ਗਿਆ, ਹੱਥ ਜੋੜ ਕੇ ਕਹਿੰਦਾ, ਮਾਲਕ ਮੈਂ ਨਹੀਂ ਤੋੜੀਆਂ, ਤੁਹਾਡੇ ਲੜਕੇ ਨੇ ਤੋੜੀਆਂ, ਮੈਂ ਨਹੀਂ ਤੋੜੀਆਂ। ਮੈਂ ਮਨਾ ਵੀ ਕਰਦਾ ਰਿਹਾ, ਪਰ ਉਹ ਖੇਡਦਾ ਸੀ, ਉਹਨੇ ਤੋੜ ਦਿੱਤੀਆਂ। ਕ੍ਰੋਧ ਸ਼ਾਂਤ ਹੋ ਗਿਆ। ਇੱਕ ਮਾਸੂਮ ਬੱਚਾ ਹੈ, ਇੱਕ ਪਿਆਰਾ ਹੈ, ਇੱਕ ਆਪਣਾ ਹੈ। ਕ੍ਰੋਧ ਬੇਗਾਨੇ ਤੇ ਆਉਂਦਾ ਹੈ, ਕ੍ਰੋਧ ਕਮਜ਼ੋਰ ਤੇ ਆਉਂਦਾ ਹੈ, ਕ੍ਰੋਧ ਆਪਣੇ ਤੇ ਨਹੀਂ ਆਉਂਦਾ, ਪਿਆਰੇ ਤੇ ਨਹੀਂ ਆਉਂਦਾ, ਔਰ ਸ਼ਕਤੀਸ਼ਾਲੀ ਤੇ ਵੀ ਨਹੀਂ ਆਉਂਦਾ। ਕ੍ਰੋਧ ਦਾ ਮਤਲਬ ਕੀ ਹੈ? ਕਿਸੇ ਨੇ ਹੰਕਾਰ, ਲੋਭ ਤੇ ਕਾਮ ਪੂਰਤੀ ਦੇ ਵਿੱਚ ਰੁਕਾਵਟ ਖੜੀ ਕਰ ਦਿੱਤੀ ਹੈ। ਮੋਹ ਦਾ ਮਤਲਬ ਕੀ ਹੈ? ਕੋਈ ਇਹਨਾਂ ਦੇ ਸਹਾਇਕ ਹੈ, ਮਦਦਗਾਰ ਹੈ। ਮਹਾਰਾਜ ਕਹਿੰਦੇ ਨੇ, ਹਮ ਦੇਖਾਂ ਤੈਂ ਡੁੱਬੇ ਅਲੇ। ਮੈਂ ਦੇਖਦਾ ਦੁਨੀਆ ਹੰਕਾਰ ਦੇ ਚ ਡੁੱਬ ਗਈ। ਹੰਕਾਰ ਕੀ ਮੰਗਦਾ ਹੈ? ਪ੍ਰਭਤਾ। ਲੋਭ ਕੀ ਮੰਗਦਾ ਹੈ? ਧਨ ਸੰਪਦਾ। ਕਾਮ ਕੀ ਮੰਗਦਾ ਹੈ? ਰੰਗ ਰੂਪ। ਇਹੀ ਮੰਗ ਚੱਲਦੀ, ਇਹੀ ਮੰਗ ਚੱਲਦੀ। ਮਨ ਦੇ ਚ ਇਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਹੈ। ਕਿਉਂ? ਇਹਨਾਂ ਦੇ ਪ੍ਰਤੀ ਮਨ ਜਾਗਿਆ ਹੈ, ਅਜੇ ਪ੍ਰਮਾਤਮਾ ਦੇ ਪ੍ਰਤੀ ਮਨ ਸੁੱਤਾ ਪਿਆ ਹੈ। ਵਾਹਿਗੁਰੂ ਵਾਹਿਗੁਰੂ ਦਾ ਜਪ ਵਾਹਿਗੁਰੂ ਨੂੰ ਸੁਣਾਉਣ ਵਾਸਤੇ ਨਹੀਂ, ਆਪਣੇ ਸੁੱਤੇ ਮਨ ਨੂੰ ਜਗਾਉਣ ਵਾਸਤੇ। ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸੋਇਆ ਮਨ ਜਾਗਾਈ। ਮੈਂ ਫਿਰ ਅਰਜ਼ ਕਰਾਂ, ਹੰਕਾਰ ਮੰਗਦਾ ਹੈ ਪੂਜਾ, ਪ੍ਰਤਿਸ਼ਠਾ, ਪ੍ਰਭਤਾ, ਸ਼ਕਤੀ। ਲੋਭ ਮੰਗਦਾ ਹੈ ਧਨ ਸੰਪਦਾ। ਕਾਮ ਮੰਗਦਾ ਹੈ ਰੂਪ ਰੰਗ। ਔਰ ਅੰਦਰ ਕਦੀ ਮੰਗਾਂ ਦਾ ਅਧਿਐਨ ਕਰੀਏ, ਕਿਹੜੀਆਂ ਚੱਲਦੀਆਂ ਨੇ? ਇਹੀ ਚੱਲ ਰਹੀਆਂ, ਹੋਰ ਕੁਝ ਵੀ ਨਹੀਂ, ਇਹੀ ਚੱਲ ਰਹੀ।
ਕਿਉਂਕਿ ਮਨ ਇਹਨਾਂ ਤੋਂ ਪ੍ਰਭਾਵਿਤ ਹੈ। ਕਿਉਂ ਪ੍ਰਭਾਵਿਤ ਹੈ? ਇਹਨਾਂ ਦੇ ਪ੍ਰਤੀ ਜਾਗਿਆ ਹੈ, ਪਦਾਰਥਾਂ ਦੇ ਪ੍ਰਤੀ ਮਨ ਜਾਗਿਆ ਹੈ, ਪਰਮਾਤਮਾ ਦੇ ਪ੍ਰਤੀ ਸੁੱਤਾ ਹੋਇਆ ਹੈ। ਪਰਿਵਾਰ ਦੇ ਪ੍ਰਤੀ ਮਨ ਜਾਗਿਆ ਹੈ, ਨਿਰੰਕਾਰ ਦੇ ਪ੍ਰਤੀ ਸੁੱਤਾ ਹੋਇਆ ਹੈ। ਧਨ ਦੇ ਪ੍ਰਤੀ ਮਨ ਜਾਗਿਆ ਹੈ, ਧਰਮ ਦੇ ਪ੍ਰਤੀ ਸੁੱਤਾ ਹੋਇਆ ਹੈ। ਬਸ ਇਹ ਕੀਰਤਨ, ਇਹ ਕਥਾ, ਇਹ ਵਾਹਿਗੁਰੂ ਮੰਤਰ ਦਾ ਜਪ ਸੁੱਤੇ ਮਨ ਨੂੰ ਜਗਾਉਣ ਵਾਸਤੇ। ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸੋਇਆ ਮਨ ਜਾਗਾਈ। ਸ਼ਕਲ ਸੂਰਤ ਤੇ ਇਨਸਾਨ ਦੀ ਹੋ ਗਈ ਹੈ, ਅਜੇ ਮਨ ਦੇ ਵਿੱਚ ਪਸ਼ੂ ਬਿਰਤੀਆਂ ਬਹੁਤ ਜ਼ਿਆਦਾ, ਬੜੀਆਂ ਜ਼ਿਆਦਾ। ਮੈਂ ਸਵੇਰੇ ਇਸ ਦਾ ਸਾਰਾ ਖੁਲਾਸਾ ਕੀਤਾ ਸੀ। ਕਰਤੂਤ ਪਸ਼ੂ ਕੀ ਮਾਨਸ ਜਾਤ, ਮਨੁੱਖ ਦੇ ਅੰਦਰ ਇੱਕ ਪਸ਼ੂ ਨਹੀਂ, ਬੇਸ਼ੁਮਾਰ ਪਸ਼ੂ ਨੇ, ਬੇਸ਼ੁਮਾਰ। ਇਹ ਸਾਰਾ ਖੁਲਾਸਾ ਮੈਂ ਸਵੇਰੇ ਕੀਤਾ ਸੀ। ਜੈਸੇ ਜੈਸੇ ਮਨ ਜਾਗਦਾ ਜਾਂਦਾ ਹੈ, ਪਸ਼ੂ ਰੁਖਸਤ ਹੁੰਦੇ ਜਾਂਦੇ ਨੇ, ਇਨਸਾਨੀਅਤ ਦਾ ਜਨਮ ਹੁੰਦਾ ਹੈ। ਫਿਰ ਜਪ ਜਾਰੀ ਰਹੇ, ਇਨਸਾਨ ਵੀ ਰੁਖਸਤ ਹੋ ਜਾਂਦਾ ਹੈ, ਭਗਵਾਨ ਦਾ ਜਨਮ ਹੁੰਦਾ ਹੈ, ਮਨ ਜੋਤ ਸਰੂਪ ਹੋ ਜਾਂਦਾ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਮਨ ਤੋਂ ਮੁਰਾਦ ਕੇਵਲ ਮਾਈਂਡ ਨਾ ਲੈ ਲੈਣਾ, ਕਿਧਰੇ ਕਿਧਰੇ ਮਨ ਦੇ ਅਰਥ ਮਾਈਂਡ ਜ਼ਰੂਰ ਨੇ, ਪਰ ਬਹੁਥੇਰੀ ਜਗ੍ਹਾ ਤੇ ਮਨ ਦੇ ਅਰਥ ਜੀਵ ਆਤਮਾ, ਸਾਡਾ ਸੂਖਸ਼ਮ ਸਰੀਰ। ਇੱਕ ਇਹ ਅਸਥੂਲ ਸਰੀਰ ਹੈ, ਪੰਜ ਤੱਤ ਦਾ ਪੁਤਲਾ, ਇਹਦੇ ਅੰਦਰ ਇੱਕ ਸੂਖਸ਼ਮ ਸਰੀਰ ਹੈ, ਨਿਰਾਕਾਰ ਹੈ। ਉਸ ਸਰੀਰ ਦੇ ਵਿੱਚ ਕੀ ਨੇ? ਜਨਮਾਂ ਜਨਮਾਂਤਰਾਂ ਦੀਆਂ ਸਿਮਰਤੀਆਂ, ਸੰਸਕਾਰ। ਤਨ ਦੀ ਮੌਤ ਮਨ ਦੀ ਮੌਤ ਨਹੀਂ ਹੈ। ਅਗਰ ਤਨ ਦੀ ਮੌਤ ਦੇ ਨਾਲ ਮਨ ਵੀ ਮਰ ਜਾਂਦਾ ਹੈ, ਅਗਲਾ ਕੋਈ ਜਨਮ ਨਹੀਂ, ਗੱਲ ਖਤਮ। ਤੇ ਤਨ ਦੀ ਮੌਤ ਮਨ ਦੀ ਵੀ ਮੌਤ ਹੈ, ਜਪ ਤਪ ਦੀ ਕੀ ਲੋੜ ਹੈ? ਇੱਕ ਦਿਨ ਮਰਾਂਗੇ ਤੇ ਚਲੋ ਖਤਮ ਗੱਲ। ਨਹੀਂ, ਤਨ ਮਰਦਾ ਹੈ, ਮਨ ਨਹੀਂ ਮਰਦਾ। ਮਨ ਦੇ ਅੰਦਰ ਜੈਸੇ ਸੰਸਕਾਰ ਪਏ ਹੁੰਦੇ ਨੇ, ਸਿਮਰਤੀਆਂ ਪਈਆਂ ਹੁੰਦੀਆਂ ਨੇ, ਉਹਦੇ ਮੁਤਾਬਕ ਅਗਲਾ ਜਨਮ ਹੋ ਜਾਂਦਾ ਹੈ। ਜਾਂ ਮੈਂ ਇੰਜ ਬਿਆਨ ਕਰਾਂ, ਮਨ ਮਰਦਾ ਹੈ, ਹੰਕਾਰ ਨਹੀਂ ਮਰਦਾ। ਤਨ ਮਰਦਾ ਹੈ, ਹੰਕਾਰ ਨਹੀਂ ਮਰਦਾ, ਕਿਉਂਕਿ ਮਨ ਦੇ ਉੱਤੇ ਹੰਕਾਰ ਹੈ, ਹੰਕਾਰ ਅਗਲਾ ਜਨਮ ਕਰਾ ਦਿੰਦਾ ਹੈ। ਹਉਮੈ ਏਹਾ ਜਾਤ ਹੈ, ਹਉਮੈ ਕਰਮ ਕਮਾਏ, ਹਉਮੈ ਇਹੀ ਬੰਧਨਾ, ਫਿਰ ਫਿਰ ਜੋਨੀ ਪਾਏ। ਤਨ ਦੀ ਮੌਤ ਹੋ ਜਾਂਦੀ ਹੈ, ਵਾਸ਼ਨਾ ਦੀ ਮੌਤ ਨਹੀਂ ਆਉਂਦੀ, ਮਨ ਦੀ ਮੌਤ ਨਹੀਂ ਆਉਂਦੀ। ਮਨ ਦੇ ਚ ਵਾਸ਼ਨਾ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਜੁਗ ਜੁਗ ਮੇਰ ਸਰੀਰ ਕਾ ਵਾਸ਼ਨਾ ਬੱਧਾ ਆਵੇ ਜਾਏ। ਉਹ ਵਾਸ਼ਨਾ ਅਗਲਾ ਜਨਮ ਕਰਾ ਦਿੰਦੀ। ਤਨ ਬੁੱਢਾ ਹੋ ਜਾਂਦਾ ਹੈ, ਹੰਕਾਰ ਬੁੱਢਾ ਨਹੀਂ ਹੁੰਦਾ। ਤਨ ਬੁੱਢਾ ਹੋ ਜਾਂਦਾ ਹੈ, ਲੋਭ ਬੁੱਢਾ ਨਹੀਂ ਹੁੰਦਾ। ਤਨ ਬੁੱਢਾ ਹੋ ਜਾਂਦਾ ਹੈ, ਕਾਮ ਬੁੱਢਾ ਨਹੀਂ ਹੁੰਦਾ, ਅਗਲਾ ਜਨਮ ਕਰਾ ਦਿੰਦਾ ਹੈ।
ਤਨ ਮਰ ਜਾਂਦਾ ਹੈ, ਹੰਕਾਰ ਨਹੀਂ ਮਰਦਾ। ਤਨ ਮਰ ਜਾਂਦਾ ਹੈ, ਲੋਭ ਨਹੀਂ ਮਰਦਾ। ਹੁਣ ਇਸ ਦਾ ਇੱਕ ਦੂਸਰਾ ਪਹਿਲੂ ਵੀ ਮੈਂ ਬਿਆਨ ਕਰ ਦਿਆਂ ਤਾਂ ਕਿ ਪੂਰੀ ਸਮਝ ਆ ਜਾਏ। ਅਸੀਂ ਯਾਤਰਾ ਦੇ 'ਚ ਹਾਂ, ਯਾਤਰਾ ਦੀ ਸੰਪੂਰਨਤਾ ਉਦੋਂ ਆਉਂਦੀ ਹੈ ਜਦ ਯਾਤਰੀ ਆਪਣੇ ਘਰ ਪਹੁੰਚ ਜਾਏ। ਤਨ ਤੇ ਆਪਣੇ ਘਰ ਪਹੁੰਚ ਜਾਂਦਾ ਹੈ, ਮਨ ਘਰ ਦੇ ਚ ਨਹੀਂ ਪਹੁੰਚਦਾ। ਇਸ ਵਾਸਤੇ ਗੁਰਬਾਣੀ ਆਵਾਜ਼ਾਂ ਮਾਰਦੀ ਹੈ, ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ। ਤਨ ਦਾ ਘਰ ਸ਼ਮਸ਼ਾਨ ਘਾਟ ਹੈ, ਮਨ ਦਾ ਘਰ ਭਗਵਾਨ ਦਾ ਘਾਟ ਹੈ। ਤਨ ਦਾ ਘਰ ਤੇ ਕਬਰ ਹੈ, ਗੋਰ ਨਿਮਾਣੀ ਸੱਡ ਕਰੇ, ਨਿਗਰਿਆ ਘਰ ਆਓ। ਬਾਬਾ ਫਰੀਦ ਕਹਿੰਦੇ ਨੇ, ਇਹ ਕਬਰਾਂ ਤੈਨੂੰ ਆਵਾਜ਼ਾਂ ਪਈਆਂ ਮਾਰਦੀਆਂ ਨੇ, ਆ। ਹੁਣ ਮੈਂ ਇਹ ਵੀ ਅਰਜ਼ ਕਰ ਦਿਆਂ, ਰੋਜ਼-ਰੋਜ਼ ਮਨੁੱਖ ਦਾ ਤਨ ਸ਼ਮਸ਼ਾਨ ਦੇ ਨੇੜੇ ਜਾ ਰਿਹਾ ਹੈ, ਰੋਜ਼-ਰੋਜ਼ ਮਨੁੱਖ ਦਾ ਮਨ ਭਗਵਾਨ ਤੋਂ ਦੂਰ ਜਾ ਰਿਹਾ ਹੈ, ਰੋਜ਼-ਰੋਜ਼। ਬਗੌਰ ਮੁਤਾਲਾ ਕਰਨਾ, ਕਦੀ ਦੇਖਣ ਦਾ ਯਤਨ ਕਰਨਾ। ਰੋਜ਼-ਰੋਜ਼ ਇਹ ਤਨ ਕਬਰ ਦੇ ਨੇੜੇ ਜਾ ਰਿਹਾ ਹੈ, ਰੋਜ਼-ਰੋਜ਼ ਮਨੁੱਖ ਦਾ ਮਨ ਖੁਦਾ ਤੋਂ ਦੂਰ ਜਾ ਰਿਹਾ ਹੈ, ਦੂਰ ਜਾ ਰਿਹਾ ਹੈ। ਤਨ ਇੱਕ ਦਿਨ ਖਾਕ ਹੋ ਜਾਂਦਾ ਹੈ, ਰਾਖ ਹੋ ਜਾਂਦਾ ਹੈ। ਤਨ ਖਾਕ ਹੋਵੇ, ਰਾਖ ਹੋਵੇ, ਉਸ ਤੋਂ ਪਹਿਲੇ ਮਨ ਨੂਰ ਦੇ ਚ ਨੂਰ ਹੋ ਜਾਏ, ਯਾਤਰਾ ਸਫਲ, ਸਫਲ, ਸਫਲ ਭਈ ਸਫਲ ਯਾਤਰਾ, ਆਵਣ ਜਾਣ ਰਹੇ ਮਿਲੇ ਸਾਧਾ, ਆਵਣੇ ਜਾਵਣੇ ਮਿਟ ਗਏ। ਕਿਉਂ? ਤਨ ਸ਼ਮਸ਼ਾਨ ਘਾਟ ਤੱਕ ਪਹੁੰਚੇ, ਉਸ ਤੋਂ ਪਹਿਲੇ ਮਨ ਭਗਵਾਨ ਦੇ ਘਾਟ ਪਹੁੰਚੇ। ਤਨ ਮਰ ਕੇ ਰਾਖ ਹੋ ਜਾਂਦਾ ਹੈ, ਮਨ ਮਰ ਕੇ ਨੂਰ ਹੋ ਜਾਂਦਾ ਹੈ।